ਸਾਡੀ ਹਿੰਦੂ ਵੋਟ ਉੱਥੇ 7000 ਦੇ ਕਰੀਬ ਆ। ਉਹ 7000 ਜਦੋਂ ਸਾਡਾ ਟਾਈ ਅਪ ਹੋ ਗਿਆ, ਭਗਵੰਤ ਮਾਨ ਸਾਹਿਬ ਨਾਲ ਸਾਡਾ ਗਠਬੰਧਨ ਹੋਇਆ, ਉਹਨਾਂ ਨੇ ਸਾਡੀ ਕਿਹਾ ਵੀ ਤੁਹਾਡੀ ਹਰ ਤਰ੍ਹਾਂ ਅਸੀਂ ਮਦਦ ਕਰਾਂਗੇ ਜਿੰਨੀ ਵੀ ਸਾਡੇ ਤੋਂ ਹੋ ਸਕੀ, ਤੇ ਤੁਸੀਂ ਸਾਡੇ ਨਾਲ ਚੱਲੋ। ਫਿਰ ਸਾਡੀ ਉਹਨਾਂ ਨਾਲ ਟਾਈ ਅਪ ਹੋ ਗਿਆ। ਫਿਰ ਅਸੀਂ ਉਹਨੂੰ ਸਾਰੀ ਵੋਟ ਨੂੰ ਆਪਦੇ ਵੋਟਰਾਂ ਨੂੰ ਕਿਹਾ, ਆਮ ਆਦਮੀ ਪਾਰਟੀ ਨੂੰ ਅਸੀਂ ਵੋਟਾਂ ਪਾਉਣੀਆਂ। ਦੇਖੋ, ਕਦੇ ਵੀ ਉਹ ਗਿੱਦੜਬਾਹਾ ਚੋਂ ਨਹੀਂ ਵਧੀ ਸੀ ਕੋਈ ਵੀ, ਨਾ ਅਕਾਲੀ ਦਲ ਵਧਿਆ ਸੀ ਤੇ ਨਾ ਹੀ ਆਪਣੇ ਇਹ ਆਮ ਆਦਮੀ ਪਾਰਟੀ ਵਧੀ ਸੀ। ਕਿਸੇ ਤਰ੍ਹਾਂ ਦਾ ਸ਼ਹਿਰ ਦੇ ਵਿੱਚ ਉਹਨਾਂ ਨੂੰ ਲੋਸ ਹੀ ਰਹਿੰਦਾ ਸੀ। ਹੁਣ ਦੇਖੋ ਤੁਸੀਂ, 9000 ਦੇ ਕਰੀਬ ਉਹ ਸ਼ਹਿਰ 'ਚ ਵਧੇ ਆ, ਕੁਛ ਸਾਡਾ ਉਹਨਾਂ ਨੂੰ ਪੂਰਾ ਫਾਇਦਾ ਹੋਇਆ। 2024 ਦੇ ਇਲੈਕਸ਼ਨ 'ਚ ਗਿੱਦੜਬਾਹਾ ਹਲਕੇ ਤੋਂ 14,000 ਵੋਟ ਬੀਜੇਪੀ ਨੂੰ ਪਈ ਸੀ। ਉਦੋਂ ਸਾਡਾ ਸਮਰਥਨ ਉਹਨਾਂ ਨੂੰ ਸੀ, ਸਾਰੀ ਬੀਜੇਪੀ ਨੂੰ। ਹੁਣ ਦੇਖੋ, ਅਸੀਂ ਜਦੋਂ ਸਮਰਥਨ ਤੋੜ ਲਿਆ, ਹੁਣ ਮਨਪ੍ਰੀਤ ਸਾਹਿਬ ਨੂੰ ਇਹ ਟਿਕਟ ਦੇਤੀ ਤੇ ਮਨਪ੍ਰੀਤ ਨੂੰ 12,227 ਪਈਆਂ। ਕਿਉਂ ਪਈਆਂ ਘੱਟ? ਕਿ ਉਹ ਜਿਹੜਾ ਹਿੰਦੂ ਦਾ ਵੋਟਰ ਅਸੀਂ ਨਾਲ ਚੱਲਣਾ ਸੀ, ਉਹ ਅਸੀਂ ਨਾਲ ਨਹੀਂ ਚੱਲੇ, ਅਸੀਂ ਟੋਟਲ ਸਮਰਥਨ ਆਪਦੇ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ। ਅਸੀਂ ਪੂਰਾ ਦਿਲੋਂ ਧੰਨਵਾਦ ਕਰਦੇ ਹਾਂ ਸ਼ਿਵ ਸੈਨਾ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਮੈਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਹਿੰਦੂ ਵੋਟ ਉੱਥੇ 7000 ਦੇ ਕਰੀਬ ਆ। ਉਹ 7000 ਜਦੋਂ ਸਾਡਾ ਟਾਈ ਅਪ ਹੋ ਗਿਆ, ਭਗਵੰਤ ਮਾਨ ਸਾਹਿਬ ਨਾਲ ਸਾਡਾ ਗਠਬੰਧਨ ਹੋਇਆ, ਉਹਨਾਂ ਨੇ ਸਾਡੀ ਕਿਹਾ ਵੀ ਤੁਹਾਡੀ ਹਰ ਤਰ੍ਹਾਂ ਅਸੀਂ ਮਦਦ ਕਰਾਂਗੇ ਜਿੰਨੀ ਵੀ ਸਾਡੇ ਤੋਂ ਹੋ ਸਕੀ, ਤੇ ਤੁਸੀਂ ਸਾਡੇ ਨਾਲ ਚੱਲੋ। ਫਿਰ ਸਾਡੀ ਉਹਨਾਂ ਨਾਲ ਟਾਈ ਅਪ ਹੋ ਗਿਆ। ਫਿਰ ਅਸੀਂ ਉਹਨੂੰ ਸਾਰੀ ਵੋਟ ਨੂੰ ਆਪਦੇ ਵੋਟਰਾਂ ਨੂੰ ਕਿਹਾ, ਆਮ ਆਦਮੀ ਪਾਰਟੀ ਨੂੰ ਅਸੀਂ ਵੋਟਾਂ ਪਾਉਣੀਆਂ। ਦੇਖੋ, ਕਦੇ ਵੀ ਉਹ ਗਿੱਦੜਬਾਹਾ ਚੋਂ ਨਹੀਂ ਵਧੀ ਸੀ ਕੋਈ ਵੀ, ਨਾ ਅਕਾਲੀ ਦਲ ਵਧਿਆ ਸੀ ਤੇ ਨਾ ਹੀ ਆਪਣੇ ਇਹ ਆਮ ਆਦਮੀ ਪਾਰਟੀ ਵਧੀ ਸੀ। ਕਿਸੇ ਤਰ੍ਹਾਂ ਦਾ ਸ਼ਹਿਰ ਦੇ ਵਿੱਚ ਉਹਨਾਂ ਨੂੰ ਲੋਸ ਹੀ ਰਹਿੰਦਾ ਸੀ। ਹੁਣ ਦੇਖੋ ਤੁਸੀਂ, 9000 ਦੇ ਕਰੀਬ ਉਹ ਸ਼ਹਿਰ 'ਚ ਵਧੇ ਆ, ਕੁਛ ਸਾਡਾ ਉਹਨਾਂ ਨੂੰ ਪੂਰਾ ਫਾਇਦਾ ਹੋਇਆ। 2024 ਦੇ ਇਲੈਕਸ਼ਨ 'ਚ ਗਿੱਦੜਬਾਹਾ ਹਲਕੇ ਤੋਂ 14,000 ਵੋਟ ਬੀਜੇਪੀ ਨੂੰ ਪਈ ਸੀ। ਉਦੋਂ ਸਾਡਾ ਸਮਰਥਨ ਉਹਨਾਂ ਨੂੰ ਸੀ, ਸਾਰੀ ਬੀਜੇਪੀ ਨੂੰ। ਹੁਣ ਦੇਖੋ, ਅਸੀਂ ਜਦੋਂ ਸਮਰਥਨ ਤੋੜ ਲਿਆ, ਹੁਣ ਮਨਪ੍ਰੀਤ ਸਾਹਿਬ ਨੂੰ ਇਹ ਟਿਕਟ ਦੇਤੀ ਤੇ ਮਨਪ੍ਰੀਤ ਨੂੰ 12,227 ਪਈਆਂ। ਕਿਉਂ ਪਈਆਂ ਘੱਟ? ਕਿ ਉਹ ਜਿਹੜਾ ਹਿੰਦੂ ਦਾ ਵੋਟਰ ਅਸੀਂ ਨਾਲ ਚੱਲਣਾ ਸੀ, ਉਹ ਅਸੀਂ ਨਾਲ ਨਹੀਂ ਚੱਲੇ, ਅਸੀਂ ਟੋਟਲ ਸਮਰਥਨ ਆਪਦੇ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ। ਅਸੀਂ ਪੂਰਾ ਦਿਲੋਂ ਧੰਨਵਾਦ ਕਰਦੇ ਹਾਂ ਸ਼ਿਵ ਸੈਨਾ ਨੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ। ਮੈਂ ਉਹਨਾਂ ਦਾ ਹੱਥ ਜੋੜ ਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਹਿੰਦੂ ਵੋਟ ਉੱਥੇ 7000 ਦੇ ਕਰੀਬ ਆ। ਉਹ 7000 ਜਦੋਂ ਸਾਡਾ ਟਾਈ ਅਪ ਹੋ ਗਿਆ, ਭਗਵੰਤ ਮਾਨ ਸਾਹਿਬ ਨਾਲ ਸਾਡਾ ਗਠਬੰਧਨ ਹੋਇਆ, ਉਹਨਾਂ ਨੇ ਸਾਡੀ ਕਿਹਾ ਵੀ ਤੁਹਾਡੀ ਹਰ ਤਰ੍ਹਾਂ ਅਸੀਂ ਮਦਦ ਕਰਾਂਗੇ ਜਿੰਨੀ ਵੀ ਸਾਡੇ ਤੋਂ ਹੋ ਸਕੀ, ਤੇ ਤੁਸੀਂ ਸਾਡੇ ਨਾਲ ਚੱਲੋ। ਫਿਰ ਸਾਡੀ ਉਹਨਾਂ ਨਾਲ ਟਾਈ ਅਪ ਹੋ ਗਿਆ। ਫਿਰ ਅਸੀਂ ਉਹਨੂੰ ਸਾਰੀ ਵੋਟ ਨੂੰ ਆਪਦੇ ਵੋਟਰਾਂ ਨੂੰ ਕਿਹਾ, ਆਮ ਆਦਮੀ ਪਾਰਟੀ ਨੂੰ ਅਸੀਂ ਵੋਟਾਂ ਪਾਉਣੀਆਂ। ਦੇਖੋ, ਕਦੇ ਵੀ ਉਹ